ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵੀ ਜੀ ਆਪਾਂ ਪਿੰਡ ਭੋਰਸ਼ੀ ਰਾਜਪੂਤਾ ਪੁੱਜੇ ਹੋਏ ਹਾਂ ਜੀ। ਕੋਈ ਵਪਾਰ ਨਹੀਂ ਗਏ, ਘਰ ਦੇ ਪਸ਼ੂ ਹੈ ਜੀ, ਇੱਕੋ ਹੀ ਝੋਟੀ ਸੇਲ ਆ। ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ। ਤੇ ਬਾਕੀ ਬਾਈ ਜੀ ਨੇ ਗੱਲਬਾਤ ਕਰਦੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਊ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਹਾਂਜੀ ਹਾਂਜੀ, ਸਭ ਠੀਕ ਠਾਕ ਆ।
ਚਲੋ, ਤੇ ਬਾਈ ਜੀ ਕਿੰਨਵਾਂ ਸੂਆ ਸੂਣੀ ਜੀ ਇਹ?
ਹਾਂਜੀ, ਇਹ ਝੋਟੀ ਭਾਊ ਜੀ ਆਪਣੀ ਘਰ ਦੀ ਝੋਟੀ ਆ।
ਹਾਂਜੀ ਹਾਂਜੀ,
ਇਹ ਝੋਟੀ ਮੂੰਹੋਂ ਆ ਛੇ ਦੰਦ, ਕੰਨੀ ਵਾਲੇ ਦੰਦ ਭਾਜੀ ਅਜੇ ਖਲੋਤੇ ਇਹਦੇ, ਤੇ ਦੂਜੇ ਸੂਏ ਝੋਟੀ ਆ।
ਠੀਕ ਆ, ਠੀਕ ਹੈ ਜੀ, ਠੀਕ ਆ। ਦੂਜਾ ਸੂਆ ਸੂਣੀ ਹੈ ਨਾ ਜੀ?
ਹਾਂਜੀ ਹਾਂਜੀ, ਅਜੇ ਇੱਕ ਹਫਤਾ ਰਹਿੰਦਾ ਝੋਟੀ ਦਾ, ਪੂਰਾ ਹਫਤੇ ਤੱਕ ਮਤਲਬ ਸੂਪੂਗੀ ਝੋਟੀ।
ਠੀਕ ਆ। ਹਾਂਜੀ ਹਾਂਜੀ,
ਇਹ ਤੁਸੀਂ ਚਲੋ ਨੇੜੇ ਆਏ ਹੋ ਤੇ ਤਾਂ ਕਰਕੇ, ਨਹੀਂ ਤਾਂ ਇਹ ਝੋਟੀ ਆਪਾਂ ਚਾਰ ਦਿਨ ਭਾਵੇਂ ਬਾਅਦ ਚ ਹੀ ਪਾ ਦਿੰਦੇ।
ਹਾਂ ਬਿਲਕੁਲ ਬਿਲਕੁਲ ਜੀ। ਤੇ ਮਾਲੀ ਕੋ ਬੜੀ ਚੰਗਾ ਟੀਕਾ ਭਰਾ ਜੀ?
ਨਹੀਂ ਜੀ, ਇਹਦੇ ਆਪਣੇ ਡਾਇਮੰਡ ਦਾ ਟੀਕਾ ਲੱਗਾ ਇਹਨੂੰ, ਹਰੀਕੇ ਵਾਲੇ ਦਾ।
ਅੱਛਾ, ਡਾਇਮੰਡ ਲੱਗਾ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ ਹਾਂਜੀ। ਤੇ ਹਾਂ, ਆ ਆ ਕਾਕਾ।
ਤੇ ਖੋਲੀ ਫਿਰ ਮਾੜਾ ਤੋਰੀਏ। ਆਜੋ ਆਜੋ ਮਾੜਾ ਜਿਹਾ ਬਾਜੀ। ਲੋ ਜੀ ਕਰੋ, ਬਹੁਤ ਸੋਹਣੀ ਬਿੱਲੀ ਅੱਖ ਆ ਝੋਟੀ ਦੀ।
ਤੇ
ਤੇ
ਇਹ ਝੋਟੀ ਆਪਾਂ ਤੁਹਾਨੂੰ ਦੱਸ ਦਈਏ ਵੀ ਪੁਰਾਣਾ ਆਪਣਾ ਬਾਰ ਦਾ ਰਵਾ ਵਾ ਆਪਣਾ।
ਅੱਛਾ ਠੀਕ ਆ।
ਆਪਾਂ ਜਦੋਂ ਪਾਕਿਸਤਾਨ ਨੂੰ ਆਏ ਆ ਨਾ, ਆਪਣੀਆਂ ਉਹਨਾਂ ਮਈਆਂ ਦੇ ਵਿੱਚੋਂ ਗਾਂ ਦੀ ਗਾਂ ਜਿਹੜੀ ਉਹ ਤੁਰੀ ਆਉਂਦੀ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਠੀਕ ਆ।
ਇਹ ਉਹ ਮਈਆਂ, ਮਤਲਬ ਉਹ ਗਾਂ ਦੀ ਗਾਂ।
ਹਾਂ ਨਹੀਂ, ਪੂਰੀ ਸੰਭਾਲ ਪੂਰੀ ਕੀਤੀ ਝੋਟੀ ਦੀ, ਪਲੀ ਆ ਪੂਰੀ ਝੋਟੀ।
ਹਾਂਜੀ ਹਾਂਜੀ। ਆ ਤੇ ਝੋਟੀ ਇਹਦੇ ਹਫਤੇ ਤੱਕ ਜਿਹੜੀ ਹੈ ਨਾ, ਇਹ ਤੋਂ ਦੁੱਗਣੀ ਬਣ ਜੂਗੀ
ਆ ਜਾਓ ਜੀ, ਆ ਜਾਓ ਆ ਜਾਓ। ਆ ਨਾ ਝੋਟੀ ਨੇ ਜੀ।
ਬੜੇ ਆਰਾਮ ਨਾਲ ਭਾਜੀ। ਇੱਕ ਹਫਤਾ ਜੇ ਝੋਟੀ ਲੈ ਜੂਗਾ, ਇਹ ਤੇ ਝੋਟੀ ਨੂੰ ਪਤਾ ਨਹੀਂ ਸੁਣਦਾ, ਥੱਲਿਓਂ ਡੋਕਾ ਡਾਕਾ ਜਿਹੜਾ ਟਾਈਟ ਕਰਕੇ ਚੋਊਗੀ।
ਹਾਂਜੀ ਹਾਂ ਬਿਲਕੁਲ। ਨਹੀਂ ਨਹੀਂ ਨਹੀਂ। ਹੂੰ ਹੂੰ।
ਆ
ਕਿੰਨਾ ਕਰੋ ਬਾਈ ਜੀ ਕੀ ਫਿਰ ਤੁਹਾਡਾ ਸੋਨਾ ਦੁੱਧ ਜੀ ਇਹ?
ਇਹ ਜਟਾ ਮੈਂ ਤੈਨੂੰ ਜ਼ਿਆਦਾ ਨਹੀਂ ਕਹਿੰਦਾ ਦੁੱਧ ਦਾ, ਦੁੱਧ ਨੇ ਤੇਰਾਂ ਕਿਲੋ ਪਿਛਲੇ ਸੂਏ ਦਿੱਤਾ, ਤੇ ਐਰਕੀ ਵੀ ਮੈਂ ਨਾ ਵੀ ਭਾਵੇਂ ਸੂਈ ਬਿਆਨਾ ਸਾਈ ਬਿਆਨਾ ਕਰ ਲੇ ਕੋਈ, ਤੇਰਾਂ ਕਿਲੋ ਐਰਕੀ ਵੀ ਆਪਾਂ ਜਿਹੜਾ ਨਾ ਉਹ ਚੁਆ ਦਾਂਗੇ।
ਹਾਂਜੀ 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 ਹਾਂਜੀ। ਆਹ ਚਲੋ ਇਹਨੇ ਘਰ ਜੀ।
ਆਪਾਂ ਜ਼ਿਆਦਾ ਨਹੀਂ, ਇਹਦੇ ਝੋਟੀ ਦਾ ਐਰਕੀ ਦੁੱਧ ਕੱਢੂ ਪੰਦਰਾਂ ਕਿਲੋ, ਪਰ ਤੇਰਾਂ ਕਿਲੋਆਂ ਦੀ ਆਪਣੇ ਘਰ ਦੀ ਗਰੰਟੀ ਹੋਊਗੀ ਪੂਰੀ ਫੁੱਲ, ਠੀਕ ਨਹੀਂ?
ਠੀਕ ਆ, ਬਿਲ- ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਬਾਕੀ ਤੁਸੀਂ ਜਿਹੜੀ ਨਾ ਅੱਗੋਂ ਪਿੱਛੋਂ ਵਿਖਾ ਦਿਓ ਝੋਟੀ ਨਾਲ, ਇਹ ਖਲਾਰ ਥੱਲੇ ਜਿਹੜੇ ਉਹ ਚੰਗੇ ਪਾਉਣੇ ਆ।
ਹਾਂਜੀ ਹਾਂਜੀ, ਨਹੀਂ ਨਹੀਂ, ਚੰਗੀ ਚੰਗੀ ਝੋਟੀ ਹੈ ਜੀ।
ਆ
ਤੇ ਇਹਦਾ ਫਿਰ ਮੁੱਲ ਜੀ?
ਮੁੱਲ ਇਹਦਾ ਭਾਊ ਫਿਕਸ ਹੀ ਕਰਨਾ ਆਪਾਂ ਜਿਹੜਾ ਵੀ ਕਰਨਾ ਹੈ ਕਿ ਨਹੀਂ।
ਹਾਂਜੀ ਹਾਂਜੀ ਬਿਲ- ਬਿਲਕੁਲ।
ਆਏ ਆਪਾਂ ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਇਹਦਾ ਮੁੱਲ ਆ, ਪੰਜ ਸੌ ਰੁਪਈਆ ਆਪਾਂ ਚੋਂ ਛੋੜ ਕਰ ਦਾਂਗੇ ਹੈ।
ਅੱਛਾ, ਬਸ ਇਹ ਘੱਟ ਨਹੀਂ ਹੋਣਾ ਨਹੀਂ।
ਆਏ ਤਾਂ ਇਹਦਾ ਆਪਾਂ ਮਾਣ ਤਾਣ ਕਰਾਂਗੇ।
ਚਲੋ
ਬਾਕੀ ਜਿਹੜੇ ਵੀਰ ਭਰਾ ਨੇ ਲੈਣੀ ਆ, ਉਹ ਦੋ ਚਾਰ ਬੰਦਿਆਂ ਨੂੰ ਭਾਵੇਂ ਬੇਸ਼ੱਕ ਦੀ ਹੋਰ ਵੀ ਵਿਖਾ ਲੇ ਕੋਈ ਸਿਆਣਿਆਂ ਨੂੰ, ਕੋਈ ਬਹੁਤ ਝੋਟੀ ਕੋਈ ਨਿੰਦੂਗਾ ਨਹੀਂ ਆਪਣੀ, ਹੈ ਕਿ ਨਹੀਂ?
ਹਾਂਜੀ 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 ਹਾਂਜੀ, ਚਲੋ ਤੇ ਨੰਬਰ ਤੇ ਐਡਰੈਸ ਬੋਲ ਦਿਓ ਜੀ ਫਿਰ ਆਪਣਾ।
ਆ ਗੱਲ ਆ। ਪਿੰਡ ਆਪਣਾ ਭੋਰਸੀ ਰਾਜਪੂਤਾਂ ਜੀ, ਨਾਂ ਆਪਣਾ ਲਖਵਿੰਦਰ ਸਿੰਘ ਆ, ਤੇ ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਆਪਾਂ ਨੂੰ, ਤਹਿਸੀਲ ਬਾਬਾ ਬਕਾਲਾ।
ਹਾਂਜੀ ਹਾਂਜੀ, ਠੀਕ ਆ। ਹਾਂਜੀ ਹਾਂਜੀ, ਠੀਕ ਹੈ ਜੀ।
ਬਿਆਸ ਆਪਾਂ ਨੂੰ ਇੱਥੋਂ ਰਹਿ ਜਾਂਦਾ ਕੋਈ ਅੱਠ ਨੌਂ ਕਿਲੋਮੀਟਰ, ਇਧਰੋਂ ਖਡੂਰ ਸਾਹਿਬ ਆਪਾਂ ਨੂੰ ਗਿਆਰਾਂ ਕਿਲੋਮੀਟਰ ਆ, ਤੇ ਅੰਮ੍ਰਿਤਸਰ ਜਿਹੜਾ ਵਾ ਆਪਾਂ ਨੂੰ ਉਹ ਅਠਾਈ ਕਿਲੋਮੀਟਰ ਆ, ਵਿਚਕਾਏ ਬੈਠੇ ਆ ਆਪਾਂ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਨੰਬਰ ਬੋਲ ਦਿਓ ਜੀ।
ਨੰਬਰ ਕੋਈ ਨਹੀਂ, ਉਹ ਮੁੰਡਾ ਲਿਖਾ ਦਿੰਦਾ ਹੈ।
ਚਲੋ ਠੀਕ ਹੈ ਜੀ ਫਿਰ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।